बाजू चक। गार्ड आपके निरीक्षण के लिए चक। विसर्जन।
ਅੱਜ ਬਠਿੰਡਾ ਦੇ ਵਿੱਚ ਕਿਹਾ ਗਿਆ ਹੈ ਕਿ ਪਿੰਡ ਵਿਕਾਊ ਹੈ, ਐਸਐਚਓ ਤੇ ਐਲੀਗੇਸ਼ਨਸ ਲੱਗੇ ਨੇ, ਜੋ ਪੁਲਿਸ ਦੇ ਐਲੀਗੇਸ਼ਨ ਲੱਗ ਰਹੇ ਨੇ, ਉਸ ਦੇ ਉੱਪਰ ਕੀ ਐਕਸ਼ਨ ਹੈ? ਕਿਉਂਕਿ 31 ਤਰੀਕ ਤੋਂ ਬਾਅਦ ਇਹ ਕਿਹਾ ਗਿਆ ਸੀ ਐਕਸ਼ਨ ਹੋਏਗਾ।
ਦੇਖੋ ਜੀ, ਜਿੱਥੇ ਵੀ ਸਾਡੇ ਕੋਲ ਅਸੀਂ ਐਕਸ਼ਨ ਲਿਆ ਵੀ ਹੈਗਾ, ਜਿਵੇਂ ਤੁਸੀਂ, there are many cases ਜਿੱਥੇ ਪੁਲਿਸ ਆਫੀਸ਼ੀਅਲਸ ਜੇ ਕੋਈ ਇਨਵੋਲਵ ਹੈਗਾ ਤੇ ਉਸ ਦੇ ਖਿਲਾਫ ਐਕਸ਼ਨ ਲਿਆ ਜਾਊਗਾ। ਇਸ ਦੇ ਵਿੱਚ ਵੀ ਮੈਂ ਕੰਸਰਨਡ ਐਸਐਸਪੀ ਨੂੰ ਕਹਾਂਗਾ ਕਿ ਉਸ ਨੂੰ ਔਨ ਮੈਰਿਟਸ ਵੇਖ ਕੇ, ਦੇਖੋ, ਦੋਵੇਂ ਪਾਸੇ ਗੱਲ ਹੈਗੀ ਕਿ ਮੈਂ ਇਹ ਚਾਹਾਂਗਾ ਕਿ ਕਈ ਵਾਰ ਗਲਤ ਇੰਪ੍ਰੈਸ਼ਨ 'ਚ ਵੀ ਇਹ ਸਾਡੀ ਡਿਊਟੀ ਹੈਗੀ ਕਿ ਜੇ ਕੋਈ ਗਲਤ ਇਨਫੋਰਮੇਸ਼ਨ ਹੈਗੀ ਤੇ ਉਸ ਤੇ ਗਲਤ ਕਾਰਵਾਈ ਨਹੀਂ ਹੋਣੀ ਚਾਹੀਦੀ, ਤੇ ਜਿੱਥੇ ਜਿਸ ਦੀ ਗਲਤੀ ਹੈ, ਐਪਰੋਪ੍ਰੀਏਟ ਐਕਸ਼ਨ।
ਸਰ, ਤਰਨਤਾਰਨ ਦੇ ਵਿੱਚ ਕੋਈ ਆਈ ਪੰਜਾਬ ਪੁਲਿਸ ਨੂੰ ਕਾਮਯਾਬੀ ਦੇ ਵਿੱਚ ਸੀਗਾ ਏਜੰਟ ਸਰ, ਉਹਨਾਂ ਨੂੰ ਅਰੈਸਟ ਕੀਤਾ ਕੋਈ ਤਰਨਤਾਰਨ ਦੇ?
ਹਾਂਜੀ, ਇੱਕ ਜਿਵੇਂ ਜਦੋਂ ਦਾ ਇਹ ਪਾਕਿਸਤਾਨ ਨਾਲ ਜਿਹੜਾ ਟੈਨਸ਼ਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਕਾਫੀ ਪੰਜਾਬ ਦੇ ਵਿੱਚ ਟ੍ਰੈਂਡ ਦੇਖਿਆ ਗਿਆ ਹੈਗਾ ਕਿ ਜਿਹੜੀ ਆਪਣੇ ਆਰਮੀ ਇੰਸਟਾਲੇਸ਼ਨਸ, ਆਰਮੀ ਬੇਸਿਸ ਦੇ ਅਰਾਊਂਡ ਐਕਟੀਵਿਟੀ ਵੱਧ ਗਈ ਹੈ। ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਜਿਵੇਂ ਇਹ ਆਪਰੇਸ਼ਨ ਅੰਜਾਮ ਦਿੱਤਾ ਤਰਨਤਾਰਨ ਦੇ ਵਿੱਚ, ਹੁਣ ਇਸ ਦੇ ਲਿੰਕ ਗੋਪਾਲ ਸਿੰਘ ਚਾਵਲਾ ਨਾਲ ਵੀ ਸੀਗੇ। ਆਈਐਸਆਈ ਦੇ ਇਸ ਦੀ ਜਿਹੜੀ ਡਿਵਾਈਸ ਅਸੀਂ ਸੀਜ਼ ਕੀਤੀ ਹੈ, ਕਾਫੀ ਆਈਐਸਆਈ ਦੇ ਆਫੀਸਰਸ ਦੇ ਨੰਬਰ ਮਿਲੇ ਹੈਗੇ ਜਿਨ੍ਹਾਂ ਨੂੰ ਅਸੀਂ ਪਾਕ ਇੰਟੈਲੀਜੈਂਸ ਆਫੀਸਰਸ ਕਹਿੰਦੇ। ਸੋ ਇਸ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ।
ਸਰ, ਪੰਜਾਬ ਦੇ ਵਿੱਚ ਕਿੰਨੇ ਕੁ ਫਿਲਹਾਲ ਅਰੈਸਟ ਕੀਤੇ ਗਏ ਨੇ ਜਿਹੜੇ ਆਈਐਸਆਈ ਜਾਂ ਪਾਕਿਸਤਾਨ ਲਈ ਜਾਸੂਸ ਕਰਦੇ ਸੀ ਪੰਜਾਬ ਦੇ?
ਇਹ ਕਈ ਮੋਡਿਊਲਸ ਬਸਟ ਹੋਏ ਆ ਜੀ। ਮਲੇਰਕੋਟਲਾ ਵੀ ਹੋਇਆ ਬਸਟ, ਬਠਿੰਡੇ ਵੀ ਹੋਇਆ ਹੈ, ਗੁਰਦਾਸਪੁਰ ਵੀ ਇੱਕ ਅਰੈਸਟ ਹੋਈ ਸੀ। ਸੋ ਕਾਫੀ ਅਰੈਸਟਾਂ ਹੋਈਆਂ ਤੇ ਬਹੁਤ ਹੀ ਸਰਗਰਮੀ ਨਾਲ ਅਸੀਂ ਜਿਹੜਾ ਹੈਗਾ ਇਸ
ਸਰ, ਨਸ਼ੇ ਦੀ ਜਿਵੇਂ ਮੁਹਿੰਮ ਚੱਲ ਰਹੀ ਹੈ ਪਟਿਆਲਾ 'ਚ, ਇਵੇਂ ਦਾ ਹਾਲ ਹੈ ਵੀ ਸਮਗਲਰ ਆਪਣੇ ਘਰ ਬਾਰ ਛੱਡ ਕੇ ਭੱਜ ਗਏ ਨੇ, ਕਿਉਂਕਿ ਅੱਜ ਤੱਕ ਕਦੀ ਨਹੀਂ ਹੋਇਆ ਸੀ ਪੁਲਿਸ ਦੇ ਸੈਕਸ਼ਨ ਤੋਂ। ਜਿਵੇਂ ਸਰ ਦੇਖਿਆ ਜਾ ਕਿ ਰੋਜ਼ਾਨਾ ਇਹ ਮੁਹਿੰਮ ਜਿਹੜੀ ਕਿ ਨਸ਼ੇ ਦੀ ਚੱਲ ਰਹੀ ਹੈ, ਲੋਕ ਵੀ ਪੁਲਿਸ ਦਾ ਸਹਿਯੋਗ ਕਰ ਰਹੇ ਆ, ਪਰ ਜਿਹੜੇ ਨਸ਼ਾ ਸਮਗਲਰ ਹੈ, ਜ਼ਿਆਦਾਤਰ ਜਿਹੜੀਆਂ ਕਲੋਨੀਆਂ ਦੇ ਵਿੱਚ ਕਬਜ਼ਾ ਧਾਰਕ ਹੈ, ਉਹਨਾਂ ਦੇ ਕਹਿੰਦੇ ਜੀ ਬੁਲਡੋਜ਼ਰ ਚੱਲ ਰਿਹਾ। ਜਿਨ੍ਹਾਂ ਦੀ ਸਰ ਰਜਿਸਟਰੀ ਹੈਗੀ, ਜਿਹੜੇ ਹਜੇ ਵੀ ਨਸ਼ੇ ਦਾ ਜਿਹੜੇ ਕਿ ਕੰਮ ਕਰ ਰਹੇ ਆ ਸਰ, ਉਹਨਾਂ ਤੇ ਵੀ ਕਿਆ ਕਾਰਵਾਈ ਹੋਏਗੀ ਸਰ?
ਨਹੀਂ, ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਾਂਗਾ। ਲੋਕਾਂ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ ਤੇ ਜਦੋਂ ਤੱਕ ਨਸ਼ਾ ਪੰਜਾਬ ਤੋਂ ਖਤਮ ਨਹੀਂ ਹੁੰਦਾ, ਇਹ ਸਾਡੀ ਮੁਹਿੰਮ ਚੱਲਦੀ ਰਹੂਗੀ। ਅਸੀਂ ਪੂਰੀ ਡਿਟਰਮੀਨੇਸ਼ਨ ਨਾਲ ਇਹ ਜਿਹੜੇ ਨਸ਼ੇ ਦੇ ਤਸਕਰ ਹੈਗੇ, ਸੌਦਾਗਰ ਹੈਗੇ, ਇਹਨਾਂ ਦੇ ਖਿਲਾਫ ਸਾਡਾ ਐਨਫੋਰਸਮੈਂਟ ਐਕਸ਼ਨ ਜਾਰੀ ਰਹੂਗਾ।
ਸਰ, ਇੱਕ ਜਿਹੜਾ ਡਰੱਗ ਦੀ ਗੱਲ ਕੀਤੀ ਜਾ ਰਹੀ ਹੈ, ਡਰੱਗ ਤੇ ਕਾਫੀ ਸਖਤੀ ਹੈ, ਪਰ ਮੈਡੀਕਲ ਨਸ਼ਾ ਵੀ ਜਿਹੜਾ ਹੈਗਾ ਉਹ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਮਿਲਦਾ ਤੇ ਉਹ ਛੋਟੀ ਛੋਟੀ ਦੁਕਾਨਾਂ ਵਾਲੇ ਵੀ ਵੇਚਦੇ ਆ।
ਨਹੀਂ, you are right. ਨਹੀਂ, ਇਹਨਾਂ ਨੇ ਬਹੁਤ ਅੱਛਾ ਪੁਆਇੰਟ, ਮਤਲਬ ਇਹ ਤਿੰਨ ਤਰ੍ਹਾਂ ਦੀ ਪ੍ਰੋਬਲਮ ਹੈਗੀ। ਇੱਕ ਤੇ ਜਿਵੇਂ ਕਹਿ ਲਓ ਹਾਰਡ ਡਰੱਗਸ, ਜਿਵੇਂ ਹੈਰੋਇਨ ਹੈ, ਦੂਜਾ ਫਾਰਮਾਸਿਊਟੀਕਲ ਡਰੱਗਸ ਜਿਵੇਂ ਤੁਸੀਂ ਕਹਿ ਲਓ, ਤੀਜਾ ਈਵਨ ਸਿੰਥੈਟਿਕ ਡਰੱਗਸ ਆ ਰਹੇ ਹੈਗੇ। ਸੋ ਅਸੀਂ ਤਿੰਨਾਂ ਤੇ ਜਿਹੜਾ ਸਾਡਾ ਜਿਹੜਾ ਹਾਲੇ ਸਾਡਾ ਫੋਕਸ ਹਾਰਡ ਡਰੱਗਸ ਤੇ ਹੈ। ਸੋ ਨਾਲ ਦੀ ਨਾਲ ਅਸੀਂ ਮੈਡੀਕਲ ਨਸ਼ੇ ਤੇ ਵੀ, ਕਿਉਂਕਿ ਇਸ ਦੇ ਵਿੱਚ ਜਿਹੜਾ ਮੈਡੀਕਲ ਡਿਪਾਰਟਮੈਂਟ ਦਾ ਵੀ ਰੋਲ ਹੈ, ਜਿਹੜਾ ਫੂਡ ਐਫਡੀਏ ਹੈ, ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਤੇ ਕਾਰਵਾਈ ਕਰਾਂਗੇ।
ਸਰ, ਪੁਲਿਸ ਐਕਸੈਸਿਸ ਦੇ ਸਰ ਕਈ ਇਨਸੀਡੈਂਟ, ਸਰ, ਪੁਲਿਸ ਐਕਸੈਸਿਸ ਦੇ ਕਈ ਇਨਸੀਡੈਂਟ ਹੈ। ਬਠਿੰਡਾ ਦੇ ਵਿੱਚ ਉਹ ਦੱਸ ਰਹੇ ਸੀਗੇ ਪੁਲਿਸ ਤੋਂ ਐਲੈਜਡ ਪੁਲਿਸ ਟੌਰਚਰ ਹੋਇਆ ਹੈ। ਪਟਿਆਲੇ ਵੀ ਕੰਗਲਬਾੜ ਦੇ ਵਿੱਚ ਕਈ ਐਸਐਚਓ ਨੇ ਮਿਸਯੂਜ਼ ਕੀਤਾ। ਤੁਹਾਨੂੰ ਲੱਗਦਾ ਹੈ ਵੀ ਨੀਡ ਟੂ have, ਮਤਲਬ ਸੈਂਸਿਟਾਈਜ਼ ਕਰਨ ਦੀ ਲੋੜ ਹੈ? ਜੇ ਕਰਨ ਦੀ ਲੋੜ ਹੈ ਤਾਂ ਕਿਵੇਂ ਕਰਾਂਗੇ?
ਦੇਖੋ ਜੀ, ਵੀ ਆਰ ਕਮਿਟਡ। ਮੈਂ ਪਹਿਲੇ ਵੀ ਕਿਹਾ ਸੀਗਾ ਕਿ ਇੱਕ ਡੂਅਲ ਰਿਸਪੌਂਸਿਬਿਲਟੀ ਹੈ ਕਿ ਮੈਂ ਤੇ ਇਹ ਕਹਿੰਦਾ ਵੀ ਪੁਲਿਸ ਤੇ ਅਨਨੈਸੈਸਰੀ, ਜੇ ਪੁਲਿਸ ਆਪਣਾ ਕੰਮ ਵਧੀਆ ਕਰ ਰਹੀ ਹੈ, so everyone should support the police. ਜਿੱਥੇ ਪੁਲਿਸ ਦੀ ਗਲਤੀ ਹੈ, that will be dealt with appropriately. So ਜੇ ਕਿਸੇ ਨੇ ਗਲਤੀ ਕੀਤੀ ਹੈ, ਜੇ ਕਿਸੇ ਨੇ ਲਾਅ ਨੂੰ ਟਰਾਂਸਗ੍ਰੈਸ ਕੀਤਾ ਹੈ, ਸੋ ਐਜ਼ ਪਰ ਲਾਅ ਜੋ ਕਾਰਵਾਈ ਬਣਦੀ ਹੈ ਉਹ ਅਸੀਂ ਕਰਾਂਗੇ।
ਸਰ, ਜਿਵੇਂ ਆਰਮੀ ਦੇ ਵਿੱਚ ਹੁੰਦਾ ਜੀ, ਕੋਈ ਆਰਮੀ ਵਾਲਾ ਜਿਹੜਾ ਹੁੰਦਾ ਕੋਈ ਆਪਣੀ ਇੱਦਾਂ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਨਹੀਂ ਪਾ ਸਕਦਾ, ਪਰ ਪੁਲਿਸ ਦੇ ਵਿੱਚ ਬਹੁਤ ਹੈ। ਕਈ ਵਾਰੀ ਫਿਰ ਬੰਦਾ ਪਰਸਨਲ ਰੀਲ ਪਾ ਦਿੰਦਾ ਜੀ ਡਰੈਸ 'ਚ, ਉਹ ਫਿਰ ਮਾੜੇ ਕਮੈਂਟ ਆਉਂਦੇ ਨੇ ਸਾਰੀ ਪੁਲਿਸ ਨੂੰ। ਕੋਈ ਇੱਦਾਂ ਦਾ ਰੂਲ ਆਪਾਂ ਵੀ ਕਰ ਸਕਦੇ ਹਾਂ ਜੀ?
ਨਹੀਂ, ਅਗੇਨ ਅਸੀਂ ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹ ਥੋੜੀ ਸਾਡੀ ਸੋਸ਼ਲ ਮੀਡੀਆ ਪਾਲਿਸੀ ਤੇ Needs revision.
Unofficially ਹੋਵੇ।
ਸੋ ਅਸੀਂ ਰੈਦਰ ਅਸੀਂ ਇਹਨਾਂ ਦੀ ਇਨਪੁਟ ਤੋਂ ਕਿ ਅਸੀਂ ਇੱਕ ਆਫੀਸ਼ੀਅਲ ਪਾਲਿਸੀ ਬਣਾਵਾਂਗੇ।
ਆਫੀਸ਼ੀਅਲੀ ਹੋਵੇ ਜੀ।
ਇੱਕ ਬਹੁਤ ਅੱਛਾ ਸੁਝਾਅ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਪਾਲਿਸੀ ਹੋਵੇ ਕਿ ਜਿਹੜੇ ਆਫੀਸਰਸ ਹੈਗੇ ਪੁਲਿਸ ਦੇ, ਉਹ ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਕੰਡਕਟ ਕਰਨਾ ਹੈ ਤੇ ਕਿਹੜੀ ਚੀਜ਼। ਸੋ ਇਸ ਤੇ ਅਸੀਂ ਗੌਰ ਕਰਕੇ ਅਸੀਂ ਛੇਤੀ ਇੱਕ ਪਾਲਿਸੀ ਬਣਾਵਾਂਗੇ।
ਟਰੈਕਰ ਦਾ ਵੀ ਜ਼ਿਕਰ ਕੀਤਾ ਜੀ ਕਿ ਜੀਪੀਐਸ ਟਰੈਕਰ ਲੱਗਣਗੇ ਜਿਹੜੇ ਉਹਨਾਂ ਦੇ ਉਹਦੇ ਉੱਪਰ ਕੀ ਹੈਗੀ?
ਸਰ, ਐਨਡੀਪੀਐਸ ਦਾ ਐਕਟ ਦੇ ਵਿੱਚ ਜਿਹੜੇ ਜ਼ਮਾਨਤੇ ਆਏ ਨੇ।
ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜੀਪੀਐਸ ਟਰੈਕਰ ਲੱਗਣਗੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਛੁੱਟ ਗਏ ਨੇ ਜੇਲ੍ਹ।
ਇਸ ਦੇ ਵਿੱਚ ਦੇਖੋ, ਅਸੀਂ ਤਾਂ ਹੀ ਮੈਂ ਕਿਹਾ ਸੀਗਾ ਕਿ ਇੱਕ ਹਰ ਵਿਅਕਤੀ ਦਾ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ। ਸੋ ਰਾਈਟ ਟੂ ਪ੍ਰਾਈਵੇਸੀ, ਮਾਨਯੋਗ ਅਦਾਲਤਾਂ ਜਦੋਂ ਬੇਲ ਦਿੰਦੀਆਂ, ਸੋ ਬੇਲ ਕੰਡੀਸ਼ਨਸ ਦੇ ਵਿੱਚ ਉਹ ਕੰਡੀਸ਼ਨ ਲਾਈ ਜਾ ਸਕਦੀ ਹੈ ਜੇ ਇਨਵੈਸਟੀਗੇਟਿੰਗ ਏਜੰਸੀ ਮਹਿਸੂਸ ਕਰਦੀ ਹੈ ਕਿ ਇਹ ਕਿਤੇ ਅੰਡਰਗਰਾਉਂਡ ਹੋ ਸਕਦਾ ਹੈ ਵਿਅਕਤੀ। So depending on case to case basis ਅਸੀਂ ਇਹ ਕਰਾਂਗੇ।
ਸਰ, ਇਨੀਸ਼ੀਏਟਿਵ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਪੁਲਿਸ ਮੁਲਾਜ਼ਮ ਵੱਲੋਂ ਜਿਹੜੇ ਪਹਿਲਾਂ ਸਰਕਾਰਾਂ ਦੇ ਵਿੱਚ ਕੰਮ ਕਰਦੇ ਰਹੇ ਨੇ, ਲੱਗਦਾ ਵੀ ਇਨੀਸ਼ੀਏਟਿਵ ਪੰਜਾਬ ਸਰਕਾਰ ਨੂੰ ਜਾਂਦਾ ਹੈ ਸਿੱਧਾ, ਜਿਹੜੇ ਅਫਸਰ ਨੇ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਜਾਂਦਾ ਇਸ ਚੀਜ਼ ਦਾ ਕਿਵੇਂ?
ਮੈਂ ਸਮਝਦਾ ਇਨੀਸ਼ੀਏਟਿਵ ਸਾਰੇ ਪੰਜਾਬ ਨੂੰ ਜਾਂਦਾ ਕ੍ਰੈਡਿਟ ਜੀ, ਕ੍ਰੈਡਿਟ ਤੁਹਾਨੂੰ ਜਾਂਦਾ ਹੈ, ਲੋਕਾਂ ਨੂੰ ਜਾਂਦਾ ਹੈ, ਪੁਲਿਸ ਨੂੰ ਵੀ ਜਾਂਦਾ ਹੈ। ਤੇ ਮੈਂ ਤਾਂ ਇਹ ਕਹਾਂਗਾ ਸਾਰੇ ਇਕੱਠੇ ਹੋ ਕੇ ਜੀ ਮੋਢੇ ਤੋਂ ਮੋਢਾ ਲਾਓ ਤੇ ਜਿਹੜਾ ਨਸ਼ਿਆਂ ਨੂੰ ਇੱਕ ਵਾਰੀ ਜਿਹੜਾ ਹੈਗਾ ਬਿਲਕੁਲ ਪੰਜਾਬ ਤੋਂ ਖਤਮ ਕੀਤਾ ਜਾਵੇ।
ਸਰ, ਕਿਹੜਾ ਜ਼ਿਲ੍ਹਾ ਟੌਪ ਤੇ ਹੈ ਜੀ ਨਸ਼ਾ ਰੋਕਣ ਲਈ?
ਮੈਂ ਹਜੇ ਪਟਿਆਲੇ ਦੀ ਬਹੁਤ ਅੱਛੀ ਪਰਫਾਰਮੈਂਸ ਹੈ, ਸੋ ਫੀਡਬੈਕ ਵੀ ਚੰਗੀ ਹੈਗੀ।
ਪਟਿਆਲਾ ਅੱਛਾ ਜੀ ਵੈਸੇ ਬਹੁਤ ਜ਼ਿਆਦਾ।
ਸੋ ਹਜੇ ਸਾਰੇ ਅਸੀਂ ਡਟ ਕੇ ਕਰਾਂਗੇ ਜੀ ਇਸ ਤੋਂ।
ਸਰ, ਪਟਿਆਲਾ ਇਹੋ ਜਿਹਾ ਜਿੱਥੇ ਚਿੱਟਾ ਘੱਟ ਹੈ ਵੈਸੇ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ।
You are
ਚਿੱਟੇ ਦੀ ਘੱਟ ਬਹੁਤ ਜ਼ਿਆਦਾ।
ਫੋਰਸ ਦਾ ਬੜਾ ਜ਼ਿਕਰ ਹੁੰਦਾ ਜੀ, ਕਿਸੇ ਵੀ ਥਾਂ ਤੇ ਜਾਓ ਤਾਂ ਫੋਰਸ ਦੀ ਬਹੁਤ ਕਮੀ ਦੱਸਦੇ ਨੇ, ਐਸਐਚਓਸ ਵੀ ਦੱਸਦੇ ਨੇ, ਬਾਕੀ ਸਾਰੇ ਕੁਝ ਵੀ ਦੱਸਦੇ। ਡਿਪਾਰਟਮੈਂਟ ਆਪਾਂ ਵਧਾ ਰਹੇ ਹੈਗੇ, ਫੋਰਸ ਵੀ ਕੁਝ ਅੱਗੇ ਪਲੱਸ ਹੋ ਰਹੀ ਹੈ?
ਹਾਂ, ਦੇਖੋ, ਇਹ ਵੈਸੇ ਸੀਐਮ ਸਾਹਿਬ ਨੇ ਅਨਾਉਂਸਮੈਂਟ ਵੀ ਕੀਤੀ ਸੀ ਕਿ ਅਸੀਂ 10,000 ਐਡੀਸ਼ਨਲ ਪੋਸਟਾਂ ਉਹਨਾਂ ਨੇ ਮਨਜ਼ੂਰ ਕੀਤੀਆਂ। ਸੋ ਫੇਜ਼ਡ ਮੈਨਰ ਦੇ ਵਿੱਚ ਇਹ ਜਿਹੜੀ ਮੈਨ ਪਾਵਰ ਸਾਡੇ ਥਾਣਿਆਂ 'ਚ ਆਊਗੀ ਜੀ।
ਸਰ, ਜਿਹੜਾ ਆਪਣੇ ਇੰਡੋ ਪਾਕ ਜਿਹੜਾ ਕਨਫਲਿਕਟ ਹੋਇਆ, ਉਸ ਤੋਂ ਬਾਅਦ ਕੋਈ ਡਰੱਗਸ ਉਧਰੋਂ ਆ ਕੇ ਘਟੀਆਂ ਨੇ ਜੀ? ਜਿਵੇਂ ਪਹਿਲਾਂ ਡਰੋਨ ਦੇ ਉੱਤੋਂ ਬਹੁਤ ਆ ਰਹੇ ਸੀ।
ਦੇਖੋ ਜੀ, ਉਸ ਦੌਰਾਨ ਥੋੜਾ ਘਟਿਆ ਸੀ ਕਿਉਂਕਿ ਉਹਨਾਂ ਦਾ ਫੋਕਸ ਦੂਜੇ ਜਿਹੜੇ ਡਰੋਨ ਸੀਗੇ, ਸਰਵੇਲੈਂਸ ਡਰੋਨਸ ਜਾਂ ਜਿਵੇਂ ਕਾਮੀਕੇਜ਼ੀ ਡਰੋਨਸ ਜਿਹੜੇ ਅਟੈਕ ਕਰਦੇ ਸੀ। ਉਸ ਤੋਂ ਬਾਅਦ ਅਸੀਂ ਦੇਖਿਆ ਦੁਬਾਰਾ ਤੋਂ ਡਰੋਨਸ ਆ ਰਹੇ ਹੈਗੇ, ਕਨਸਾਈਨਮੈਂਟਸ ਆਰ ਕਮਿੰਗ, ਬਟ ਜਿਹੜੀ ਕਨਸਾਈਨਮੈਂਟਸ ਹੁਣ ਛੋਟੀਆਂ ਛੋਟੇ ਡਰੋਨ ਆ ਰਹੇ ਹੈਗੇ। ਸੋ ਮੇਬੀ ਜਿਹੜਾ ਇਹ ਬੀਐਸਐਫ ਦਾ ਜਿਹੜਾ ਐਂਟੀ ਡਰੋਨ ਸਿਸਟਮ ਕਾਫੀ ਕਾਰਗਰ ਹੋਇਆ ਹੈ, ਸੋ ਤਾਂ ਕਿ ਉਹਨਾਂ ਨੂੰ ਇਕਨੋਮਿਕ ਲਾਸਸ ਵੀ ਹੋ ਰਹੇ ਹੈਗੇ। ਸੋ ਅਸੀਂ ਦੇਖਿਆ ਹੁਣ 1 ਕਿਲੋ ਦੀ ਪੇਲੋਡ ਆ ਜਾਂਦੀ ਹੈ, ਅੱਧੇ ਕਿਲੋ ਦੀ ਆ ਜਾਂਦੀ ਹੈ, 2 ਕਿਲੋ ਦੀ ਆ ਜਾਂਦੀ ਹੈ। ਸੋ ਪਹਿਲੇ ਵੱਡੇ ਕਨਸਾਈਨਮੈਂਟਸ 8-8, 10-10 ਕਿਲੋ ਦੇ ਆਉਂਦੇ ਸੀ, ਉਹ ਟ੍ਰੈਂਡ ਹਜੇ ਨਹੀਂ ਦੇਖਿਆ ਗਿਆ। ਨੰਬਰ ਆਫ ਡਰੋਨਸ ਕਾਫੀ।
ਸਰ, ਜਿਹੜਾ ਤੁਸੀਂ ਕਹਿੰਦੇ ਸੋਸ਼ਲ ਮੀਡੀਆ ਤੇ ਪਾਲਿਸੀ ਬਣਾਓਗੇ ਰਿਗਾਰਡਿੰਗ ਜਿਹੜੀ ਸਰ ਤੁਹਾਡੀ ਆਪਣੀ ਪੁਲਿਸ ਫੋਰਸ ਲਈ, ਬਟ ਸਰ, ਤੁਹਾਡੀ ਜਿਹੜੀਆਂ ਆਫੀਸ਼ੀਅਲ ਡਿਸਟ੍ਰਿਕਟ ਦੀ ਵੈਬਸਾਈਟਸ ਹੈ ਸਰ, ਜਿਹੜੀਆਂ ਪਟਿਆਲਾ ਪੁਲਿਸ ਮੰਨ ਲਓ, ਖੰਨਾ ਪੁਲਿਸ, ਫਰੀਦਕੋਟ ਪੁਲਿਸ, ਫਿਰੋਜ਼ਪੁਰ ਪੁਲਿਸ, ਸਰ ਉਹ ਕੋਈ ਅਪਡੇਟ ਹੀ ਨਹੀਂ ਹੈ ਸਰ। ਉੱਥੇ ਕਿਸੇ ਆਫੀਸਰ ਦਾ ਨਾਂ ਕੋਈ ਸਰ ਉੱਥੇ ਐਫਆਈਆਰ ਦੀ ਕਾਪੀ ਨਹੀਂ ਹੈ ਸਰ, ਕੁਝ ਨਹੀਂ ਹੈ ਸਰ। ਜਨਰਲ ਚਾਰ ਲਾਈਨਾਂ ਦੀ ਸਰ ਉਹਦੇ ਅੰਦਰ ਸਾਰੀ ਉੱਥੇ ਇਨਫੋਰਮੇਸ਼ਨ ਹੈ।
ਅਸੀਂ ਕੰਪਰੀਹੈਂਸਿਵਲੀ ਮੈਂ ਤਾਂ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ। ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ, ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੁਹੱਲੇ ਦੇ ਜਿਹੜੀ ਵਾਰਡ ਕਮੇਟੀਜ਼ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ, ਓਟ ਸੈਂਟਰਾਂ 'ਚ ਜਾਓ। ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ, ਉਹਨਾਂ ਨੂੰ, ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ਡੀਲ ਕੀਤਾ ਜਾਏਗਾ, FIR ਦਰਜ ਕੀਤੀ ਜਾਊਗੀ। ਤੇ ਇਹ ਵੀ ਅੰਡਰ ਐਗਜ਼ਾਮੀਨੇਸ਼ਨ ਹੈ। ਮੈਂ ਇਸ ਬਾਰੇ ਪਹਿਲੇ ਬਰੀਫ ਕੀਤਾ ਸੀਗਾ ਕਿ ਜਿਵੇਂ ਲਾਅ ਨੂੰ ਵੇਖਦੇ ਹੋਏ ਕੰਪੀਟੈਂਟ ਕੋਰਟ ਤੋਂ ਆਰਡਰਸ ਲੈ ਕੇ ਜੇ ਕੋਈ ਬਿਗ ਫਿਸ਼ ਬੇਲ ਤੇ ਆਂਦਾ ਹੈ, ਉਸ ਨੂੰ ਅਸੀਂ ਜਿਵੇਂ ਉਹ ਐਂਕਲੈਟ ਜਾਂ ਕੋਈ ਇਸ ਤਰ੍ਹਾਂ ਦਾ monitoring device, keeping in view the right to privacy, ਇਸ ਚੀਜ਼ ਨੂੰ ਲੀਗਲੀ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ। ਇੱਕ AI based ਅਸੀਂ ਡੇਟਾਬੇਸ ਨਵਾਂ ਬਣਾਵਾਂਗੇ, ਜਿਵੇਂ ਸਾਡਾ ਪਾਇਸ ਸੌਫਟਵੇਅਰ, ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਪਹਿਲਾ ਸੌਫਟਵੇਅਰ ਸੀਗਾ AI based criminals ਲਈ, ਉਸ ਦੀ ਹੀ ਤਰਜ਼ ਤੇ ANTF ਨੂੰ ਰਿਕੁਐਸਟ ਕੀਤੀ ਗਈ ਹੈ। ਸੋ ਬਹੁਤ ਛੇਤੀ ਇੱਕ ਇਲੈਬੋਰੇਟ ਡੇਟਾਬੇਸ, ਜਿਸ ਦੇ ਵਿੱਚ NDPS offenders ਜਿਹੜੇ ਅਰੈਸਟ ਹੁੰਦੇ, ਉਹ ਡੇਟਾ ਸਾਡੇ ਕੋਲ ਹੈਗਾ, ਉਹਨਾਂ ਦੇ ਜਿਹੜੇ ਲਿੰਕੇਜਸ ਹੈਗੇ, ਫਾਰਵਰਡ ਤੇ ਬੈਕਵਰਡ ਲਿੰਕੇਜਸ, ਉਹ ਉਹਨਾਂ ਨੂੰ ਵੀ ਇਨਕਲੂਡ ਕੀਤਾ ਜਾਊਗਾ। ਇੱਕ ਸਾਡਾ ਫੋਕਸ ਹੋਊਗਾ ਬੇਲ ਕੈਂਸਲੇਸ਼ਨ ਰਿਪੀਟ ਆਫੈਂਡਰਸ ਦਾ। ਰਿਪੀਟ ਆਫੈਂਡਰਸ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਊਗਾ। ਜਿਹੜੀ ਪੰਜਾਬ ਦੀ ਜੇਲ੍ਹਾਂ ਹੈਗੀ, ਜੇਲ੍ਹ ਡਿਪਾਰਟਮੈਂਟ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਕਿ ਇੱਕ ਐਸਪੈਕਟ ਹੈ ਜੇਲ੍ਹਾਂ ਦੀ ਮਾਡਰਨਾਈਜੇਸ਼ਨ ਤੇ ਅਪਗ੍ਰੇਡੇਸ਼ਨ। 500 ਕਰੋੜ ਦਾ ਬਜਟ ਜਿਹੜਾ ਪੰਜਾਬ ਸਰਕਾਰ ਨੇ ਇਸ ਲਈ ਅਲਾਟ ਕੀਤਾ ਹੈਗਾ। ਦੂਜਾ ਐਸਪੈਕਟ ਹੈਗਾ ਜੇਲ੍ਹ ਆਫੀਸ਼ੀਅਲਸ ਦੀ ਕਨਾਈਵੈਂਸ ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ। Zero tolerance policy is for any connivance, whether it is a police officer, whether it's a jail officer or any officer of any department, whoever is found to be selling drugs or is involved in the drug trade is going to be treated like an offender. ਤੇ ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਲਈ ਕੰਪਰੀਹੈਂਸਿਵ ਸਟ੍ਰੈਟਜੀ ਡਿਵਾਈਸ ਕੀਤੀ ਗਈ ਹੈ। ਤੇ ਸਾਡੀ ਇੱਕ ਬਹੁਤ ਮੇਜਰ ਜਿਹੜੀ ਰੀਚ ਆਊਟ ਅਸੀਂ ਕਰਾਂਗੇ ਵਿਲੇਜ ਡਿਫੈਂਸ ਕਮੇਟੀਜ਼ ਨੂੰ, ਪੰਚਾਇਤਸ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਕਿ ਤੁਸੀਂ ਸਾਡੇ ਨਾਲ ਤਾਲਮੇਲ ਬਣਾਓ, ਸਾਨੂੰ ਦੱਸੋ ਕਿ ਤੁਹਾਡੇ ਏਰੀਆ 'ਚ ਹਜੇ ਵੀ ਡਰੱਗ ਕਿੱਥੇ ਵਿਕਦੇ ਹੈ। ਅਸੀਂ ਇੱਕ ਕੋਆਰਡੀਨੇਟਿਡ ਮੈਨਰ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਡਰੱਗਸ ਨੂੰ ਜਿਹੜਾ ਹੈਗਾ ਟੋਟਲੀ ਪੰਜਾਬ ਤੋਂ ਇਰੈਡੀਕੇਟ ਕਰਾਂਗੇ। ਸੋ ਅਸੀਂ ਇਨਕਰੇਜ ਕਰਨਾ ਚਾਹੁੰਦੇ ਕਿ ਲੋਕ ਸਾਨੂੰ ਇਨਫੋਰਮੇਸ਼ਨ ਦੇਣ। ਜਿਹੜੇ ਅਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਬਣਾਉਂਦੇ ਹੋਏ ਡੀ ਐਡਿਕਸ਼ਨ ਕੈਪੈਸਿਟੀ ਵੀ ਸਟੇਟ ਦੇ ਵਿੱਚ ਵਧਾਈ ਜਾ ਰਹੀ ਹੈ। ਪ੍ਰੀਵੈਂਟਿਵ ਜਿਹੜੀ ਐਕਟੀਵਿਟੀਜ਼ ਹੈਗੀਆਂ, ਜਿਵੇਂ ਬੇਸਿਕਲੀ ਇਹ ਹੁੰਦਾ, ਦੇਖੋ, ਸਾਡਾ ਟਾਰਗੇਟ 3 ਫੋਲਡ ਹੈ। ਪਹਿਲਾ ਸਪਲਾਈ ਸਾਈਡ ਹੈ ਕਿ ਸਪਲਾਈ ਜਿਹੜੀ ਹੈਗੀ ਉਸ ਨੂੰ ਜ਼ੀਰੋ ਕੀਤਾ ਜਾਵੇ। ਦੂਜਾ ਟਾਰਗੇਟ ਹੈਗਾ ਕਿ ਜਿਹੜੇ ਆਲਰੇਡੀ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਡੀ ਐਡਿਕਟ ਕੀਤਾ ਜਾਵੇ ਜਾਂ ਉਹਨਾਂ ਨੂੰ ਜਿਹੜਾ ਓਟ ਸੈਂਟਰਾਂ ਦੇ ਵਿੱਚ ਐਸ ਪਰ ਮੈਡੀਕਲ ਪ੍ਰੋਟੋਕਾਲ ਉਹਨਾਂ ਨੂੰ ਵੀਨ ਆਫ ਕੀਤਾ ਜਾਵੇ। ਤੀਜਾ ਟਾਰਗੇਟ ਗਰੁੱਪ ਹੈਗਾ ਜਿਸ ਨੂੰ ਪ੍ਰੀਵੈਂਸ਼ਨ ਅਸੀਂ ਕਹਿੰਦੇ ਕਿ ਜਿਹੜੇ ਨਵੇਂ ਲੋਕ ਹੈ, ਬੱਚੇ ਹੈਗੇ, ਉਹ ਇਸ ਪਾਸੇ ਨਾ ਆਉਣ, ਇਸ ਲਈ ਜਿਹੜੀ ਇਹ ਐਕਟੀਵਿਟੀਜ਼ ਹੁੰਦੀਆਂ ਕਿ ਅਸੀਂ ਰੈਲੀਆਂ ਕਰਦੇ ਹਾਂ ਜਾਂ ਅਸੀਂ ਸਪੋਰਟਿੰਗ ਇਵੈਂਟਸ ਕਰਦੇ ਹਾਂ, ਸੋ ਇਸ ਲਈ ਯੂਥ ਕਲੱਬਸ ਨੂੰ ਬੜਾਵਾ ਦਿੱਤਾ ਜਾਊਗਾ। ਸਪੋਰਟਸ ਨੂੰ ਅਸੀਂ ਸਾਰੇ ਜਿਹੜੇ ਪੰਜਾਬ ਸਰਕਾਰ ਦੇ ਡਿਪਾਰਟਮੈਂਟਸ ਦੇ ਨਾਲ ਮਿਲ ਕੇ ਇਸ ਦੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਬਣਾ ਕੇ ਇਸ ਨੂੰ ਅਸੀਂ ਟੇਕ ਅਪ ਕਰਾਂਗੇ। Any questions are welcome.